ਸਤਿ ਸ਼੍ਰੀ ਅਕਾਲ ਮਿੱਤਰੋ। ਲਓ ਜੀ, ਨਵਾਂ ਦਿਨ, ਨਵੀਂ ਸਵੇਰ। ਚਲੀਏ ਆਪਾਂ ਆਪਣੇ ਕੰਮਾਂ ਕਾਰਾਂ ਦੇ ਉੱਤੇ, ਡੇਲੀ ਰੂਟੀਨ ਤੇ। ਮੋਟਰ ਚੱਲਦੀ ਆ ਰਾਤ ਦੀ, ਜਾਣਾ ਮੋਟਰ ਤੇ ਨੂੰ ਵੀ। ਦੋ ਕਿੱਲੇ ਰਹਿੰਦੇ ਸੀ, ਛੱਡਿਆ ਹੋਇਆ ਦੋਹਾਂ ਨੂੰ। ਮੋਟਰ ਇੱਕੇ ਚਲਾ ਗਿਆ ਸੀ ਛੋਟੀ। ਦੇਖਦੇ ਹਾਂ ਜਾ ਕੇ ਕੀ ਬਣਦਾ। ਲਓ ਓਏ, ਤੁਹਾਨੂੰ ਬ੍ਰੈਡ ਖਿਲਾਵਾਂ। ਆਓ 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 ਆਓ, ਆਜੋ ਆਜੋ, ਆਓ ਆਓ, ਆਜੋ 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 ਆਜੋ। ਉਹ ਬ੍ਰੈਡ ਨੂੰ ਕਿਵੇਂ ਆਉਂਦੇ ਨੇ? ਹਾਂ, ਕੱਲ ਗੱਠਾਂ ਵੀ ਚੱਕਦੀਆਂ, ਗਵਾਂਢੀਆਂ ਨੂੰ ਲੋੜ ਸੀ, ਉਹ ਲੈ ਗਏ। ਨਾ ਇੰਨੀਆਂ ਕੁ ਰਹਿ ਗਈਆਂ, ਇਹਨਾਂ ਨੂੰ ਇੱਥੇ ਸੱਟ ਜਾਂ ਕਰ ਲਾਂਗੇ ਫਿਰ। ਹਵਾ ਲੱਗ ਜਾਊਗੀ, ਸੁੱਕਦਾ ਨਹੀਂ ਸੀ ਥਾਂ, ਨਾਲੇ ਉਹਨਾਂ ਨੂੰ ਰੋਜ਼ ਕਹਿੰਦੇ ਸੀ, ਕੱਲ ਲੈ ਗਏ ਫਿਰ ਚੱਕ ਕੇ। ਲਓ ਜੀ, ਰਾਤ ਦੀ ਚੱਲਦੀ ਸੀ ਇੱਕ ਮੋਟਰ ਦੋ ਕਿੱਲਿਆਂ ਨੂੰ। ਦੇਖਦੇ ਹਾਂ ਕਿੰਨਾ ਕੁ ਭਰ ਗਿਆ, ਜਿਹੜਾ ਮਾਰਦੇ ਹੁਣ। ਦੋਹੇ ਚਲਾਤੀਆਂ ਹੁਣ, ਹਿੰਮਤ ਨਾਲ ਭਰ ਲੂ। ਵੱਟਾਂ ਤੇ ਬਹੁਤ ਕੜਬ ਹੋਇਆ ਹੋਇਆ, ਬਹੁਤ ਘਾਟ ਹੋਇਆ ਹੋਇਆ। ਖੱਡ ਖੁੱਡ ਨਾ ਪੈਂਦੀ ਹੋਵੇ ਕਿਤੇ। ਉਹ ਆ ਕੰਮ ਪੈਂਦੇ ਸੱਪ ਦੀ ਸਿਰੀ ਤੋਂ ਨੁੱਟ ਚੁੱਕਣੇ, ਔਖੀ ਹੈ ਕਮਾਈ ਜੱਟ ਦੀ। ਗੱਲਾਂ ਸੱਚੀਆਂ ਕਹੀਆਂ ਹੋਈਆਂ ਨੇ ਕਿਸੇ ਨੇ। ਹੁਣ ਇਹੋ ਜਿਹੀ ਵੱਟ ਤੇ ਰਾਤ ਨੂੰ ਲੰਘਣਾ ਸੌਖਾ ਕਿਤੇ?
ਹਰ ਸੇਤੀ ਰੰਗ ਲਾਏ ਰਹਾਉ। ਗੁਰ ਕੀ ਕਮਾਵਣੀ ਭਾਈ, ਆਪ ਛੋੜ ਚਿਤ ਲਾਏ। ਸਦਾ ਖੈਰ ਫਿਰ ਦੁਖ ਨ ਲੱਗਈ ਭਾਈ, ਹਰਿ ਆਪ ਕਾ ਮਨ ਆਏ। ਤਿਨ ਕਾ ਹੁਕਮ ਨ ਜਾਣੀ ਭਾਈ, ਸਾਖ ਲਖਣੀ ਗੁਨਾਰ।
ਮਨ ਅਡਕਾਰ ਸਮਾਪਣੀ
ਬਾ ਹਵਾ ਨਾ ਚੱਲੇ ਹੁਣ ਦੋ ਦਿਨ, ਦੋ ਦਿਨ ਚ ਐਨ ਖੇਤ ਅੱਠ ਜਣੇ ਨੇ ਵਧੀਆ ਲਾਸਟ ਅਖੀਰਲੇ ਨੇ ਇਹ। ਜਿਹੜੇ ਕੱਲ ਰਾਤ ਨੂੰ ਭਰੇ ਨੇ ਉਹ ਥੋੜੇ ਥੋੜੇ ਹਿੱਲ ਗਏ। ਆ ਲੱਭ ਗਈ ਖੱਡ ਪੈਂਦੀ, ਖੱਡ ਵੀ ਕਾਹਨੂੰ ਪੂਰਾ ਪੈਂਦਾ ਘਾਪਾ। ਨਾ ਦੇ ਨਾ ਦੇ, ਹੁਣ ਜਾਲ ਵਾਲੇ ਦੇਖ ਕੇ ਚਲੇ ਜਾਂਦੇ ਵੀ ਕਿਆਰਾ ਭਰਿਆ ਨਹੀਂ ਆ, ਤਾਂ ਆਹ ਭਰ ਗਿਆ ਹੋਊ ਹੁਣ, ਆ ਰਹਿੰਦਾ, ਇਹਨੂੰ ਬੰਦ ਕਰ ਦਿਆਂ। ਆਹ ਵੀ ਕਣਕ ਜਿਹੜੀ ਹਿੱਲੀ ਆ ਨਾ, ਜਿੱਥੇ ਸੰਘਣੀ ਆ, ਜਿਵੇਂ ਦੱਲੇ ਮੱਲੇ ਨਹੀਂ ਆਪਾਂ ਲਾਉਂਦੇ ਹੁੰਦੇ, ਉਹ ਹਿੱਲੇ ਨੇ। ਸੰਘਣੀ ਕਣਕ ਹਿੱਲੀ ਆ, ਜਿੱਥੇ ਨਾਰਮਲ ਆ ਉੱਥੋਂ ਨਹੀਂ ਹਿੱਲੀ। ਆਹੀ ਕਿਆਰਾ ਥੋੜਾ ਜਿਹਾ ਵੱਧ ਆ, ਬਾਕੀ ਤਾਂ ਸਾਰਾ ਠੀਕ ਆ। ਆਹ ਕਿਆਰਾ ਵੱਧ ਹੋਇਆ ਤਾਂ ਵਧੀਆ, ਬਾਕੀ ਸਾਰੇ ਆਹ ਕਿਆਰੇ 'ਚ ਚਲੋ ਖਾ ਗਿਆ ਪਾਣੀ, ਖਾਲੀ ਆ ਹੁਣ ਤਾਂ। ਲਓ ਜੀ, ਪਾਣੀ ਦਾ ਕੰਮ ਨਿਬੜ ਗਿਆ, ਕੁਦਰਤੀ ਪੂਰੇ ਪੂਰੇ ਟਾਈਮ ਤੇ ਨਿਬੜਿਆ ਕੰਮ। ਉਧਰੋਂ ਲਾਈਟ ਵੀ ਭੱਜ ਗਈ, ਕਿਆਰੇ ਵੀ ਭਰ ਕੇ ਦੋਏ, ਜਿਹੜਾ ਵਿੱਚ ਟੁੱਟਿਆ ਸੀ ਉਹ ਵੀ ਕਰਤਾ ਬੰਦ, ਦੋਨੇ ਕਿਆਰੇ ਵੀ ਫੁੱਲ ਹੋ ਗਏ। ਚਲੋ ਹੁਣ ਆਟੋਮੈਟਿਕ ਕੱਟੀਏ। ਆਹ ਸੀਜ਼ਨ ਦਾ ਪਾਣੀ ਦਾ ਕੰਮ ਖਤਮ, ਬਾਬਾ ਰੱਖੇ ਸੁੱਖ। ਹੁਣ ਗਾਹਾਂ ਜੀਰੀ ਵਾਲਾ ਸੀਜ਼ਨ ਆਊਗਾ, ਫੇਰ ਚਲਾਇਆ ਕਰਾਂਗੇ। ਹੁਣ ਤਾਂ ਬਾੜੀ ਬੂੜੀ ਭਰਨ ਨੂੰ ਮੋਟਰ ਚੱਲਿਆ ਕਰੂਗੀ। ਬਾਬਾ ਰੱਖੇ ਸੁੱਖ, ਹੁਣ ਪੱਕ ਜਾਣ, ਬਿਮਾਰੀ ਸ਼ਮਾਰੀ ਤੋਂ ਬਚੀਆਂ ਰਹਿਣ, ਹਨੇਰੀ ਤੋਂ ਬਚੀਆਂ ਰਹੇ, ਮੀਂਹ ਮੂੰਹ ਤੋਂ ਬਚੀਆਂ ਰਹਿਣ। ਹੁਣ ਬਾਬਾ ਰੱਖੇ ਸੁੱਖ, ਕਿਰਪਾ ਕਰੇ, ਹੁਣ ਸੁੱਖ ਸ਼ਾਂਤੀ ਨਾਲ ਘਰੇ ਆ ਜਾਣ। ਆਪਣੀ ਜਿਹੜੀ ਮਿਹਨਤ ਸੀ ਛੇ ਮਹੀਨਿਆਂ ਦੀ ਆਪਾਂ ਕਰਤੀ, ਹੁਣ ਪਰਮਾਤਮਾ ਦੇ ਹੱਥ ਆ, ਉਹਨੇ ਜੋ ਦੇਣਾ। ਆਪਣੇ ਵੱਲੋਂ ਆਪਾਂ ਕੋਈ ਕਸਰ ਨਹੀਂ ਛੱਡੀ, ਆਪਾਂ ਸਾਰਾ ਕੰਮ ਆਪਣੀ ਇਮਾਨਦਾਰੀ ਨਾਲ ਨਿਭਾਤਾ, ਹੁਣ ਉਹਦੇ ਦਾਤੇ ਦੇ ਹੱਥ ਆ। ਚਲੋ ਠੀਕ ਆ ਜੀ, ਪਾਣੀ ਦਾ ਕੰਮ ਆਪਣਾ ਨਿਬੜਿਆ। ਲਓ ਜੀ, ਹਰਾ ਕਾਟ ਲਿਆ, ਹੁਣ ਲੱਗਿਆ ਲੋਡ ਕਰਨ। ਅੱਜ ਉੱਧਰ ਗਿੱਲਾ ਸੀ, ਇੱਧਰ ਦੀ ਉਹ ਲੱਗਿਆ, ਪਾਣੀ ਲਾਇਆ ਸੀ ਬਰਸਨ ਨੂੰ। ਐਤਕੀ ਮੂੰਗਰੇ ਸ਼ੂੰਗਰੇ ਨਹੀਂ ਹੋਏ ਖਾਣ ਨੂੰ। ਇਹ ਵੀ ਪਤਾ ਨਹੀਂ ਕੈਸਾ ਸੀ ਮੂਲੀਆਂ ਦਾ, ਮੂੰਗਰੇ ਨਹੀਂ ਹੋਣੀ। ਅੱਜ ਕੱਲ ਤਾਂ ਮੂੰਗਰੇ ਹੁੰਦੇ ਨੇ ਫੁੱਲ। ਲਓ ਜੀ, ਸ਼ਾਮ ਦਾ ਟਾਈਮ ਆ, ਮੋਟਰ ਤੇ ਆਇਆ ਸੀ ਗੇੜਾ ਮਾਰਨ। ਦੋ ਤਿੰਨ ਦਿਨ ਹੋ ਗਏ ਸੀ, ਚਾਰ ਪੰਜ ਦਿਨ ਹੋ ਗਏ ਸੀ ਪਾਣੀ ਲਾਉਂਦੇ ਨੂੰ, ਸਾਈਕਲ ਤੇ ਗੇੜਾ ਹੀ ਨਹੀਂ ਸੀ ਵੱਜਦਾ। ਅੱਜ ਲੈ ਕੇ ਆਇਆ ਸਪੈਸ਼ਲ। ਹੁਣ ਮੈਂ ਕਿਹਾ ਵੀ ਕੰਮ ਨਿਬੜ ਕੇ ਵਿਹਲੇ ਸੀ, ਧਾਰਾਂ ਧੂਰਾਂ ਚੋ ਕੇ ਮੈਂ ਗੇੜਾ ਮਾਰ ਕੇ ਆਉਣਾ ਸਾਈਕਲ ਤੇ। ਗਰਮੀ ਆ ਜਾਂਦੀ ਆ ਸਰੀਰ ਨੂੰ। ਬੱਦਲ ਬਾਈ ਪੂਰੀ, ਇਹਨੂੰ ਲੱਗ ਗਿਆ ਸੀ ਪਾਣੀ ਆਪਣਾ, ਤਾਂ ਬਚ ਗਈ ਤਾਂ ਸਿਰਫ ਇੰਨੀ ਕੁ ਢਹੀ ਆਹੀ ਜਗ੍ਹਾ ਤੋਂ ਮਾੜੀ ਜੀ, ਬਾਕੀ ਖੜੀ ਆ ਸਾਰੇ। ਹੁਣ ਮੌਸਮ ਕਿਰਪਾ ਰੱਖੇ, ਪਾਣੀ ਦਾ ਕੰਮ ਨਿਬੜਿਆ।
ਗਵਾਂਢੀਆਂ ਨੇ ਵੀ ਲਾਤਾ, ਇਹਨਾਂ ਦਾ ਬਹੁਤ ਖਤਰਾ ਸੀ, ਇਹ ਪਾਣੀ ਬਹੁਤ ਤੋੜਦੇ ਸੀ, ਹਰੇਕ ਵਾਰ ਪਾਣੀ ਟੁੱਟਦਾ ਸੀ ਸਾਡੇ ਵੱਲ ਨੂੰ। ਇਹਨਾਂ ਦਾ ਖਤਰਾ ਸੀ ਵੀ ਇਹਨਾਂ ਤੋੜ ਦੇਣਾ ਸਾਡੇ ਵੱਲ। ਚਲੋ ਇਹਨਾਂ ਦਾ ਵੀ ਨਿਬੜ ਗਿਆ। ਪਾਣੀ ਵੀ ਵੱਧ ਪੈ ਜਾਂਦਾ। ਆਹ ਦੇਖ ਜੀ, ਇਹਨਾਂ ਦੇ ਖੇਤਾਂ 'ਚ ਖੜਾ ਪਾਣੀ, ਇੰਨਾ ਪਾਣੀ ਜ਼ਿਆਦਾ ਪਾ ਦਿੰਦੇ ਨੇ। ਇਹਨੂੰ ਸਾਰਿਆਂ ਨੂੰ ਲਾਇਆ ਸੀ ਪਹਿਲਾਂ ਵੀ ਠੀਕ ਆ ਖੇਤ। ਦੇਖੋ ਕੁਦਰਤੀ ਗੱਲ ਆ, ਆਹ ਖੇਤਾਂ 'ਚ ਸਾਰੇ ਖੇਤਾਂ 'ਚ ਇੱਕੋ ਦਵਾਈ ਕਰੀ, ਇੱਕੋ ਦਿਨ ਹੀ ਕਰੀ ਗੁੱਲੀ ਡੰਡੇ ਵਾਲੀ, ਬਰਾਬਰ ਪਾਣੀ ਲਾਇਆ। ਆਹ ਦੇਖੋ ਜਮਾਂ ਹੀ ਸਾਫ਼ ਪਏ ਨੇ ਖੇਤ। ਆਹ ਇੱਧਰ ਵੀ ਜਮਾਂ ਹੀ ਡਾਲ ਨਹੀਂ। ਚਾਰ ਕਿੱਲਿਆਂ ਦੇ ਵਿੱਚ ਉੱਧਰ ਦਿਖਾਊਂਗਾ ਤੁਹਾਨੂੰ, ਚਾਰ ਕਿੱਲਿਆਂ ਦੇ ਵਿੱਚ ਪਤਾ ਨਹੀਂ ਕੀ ਹੋਇਆ ਕੀ ਨਹੀਂ, ਕੀ ਮਿੱਟੀ ਗਿਰੇਗੀ ਕੀ ਹੋ ਗਿਆ। ਚਾਰ ਕਿੱਲਿਆਂ 'ਚ ਫੁੱਲ ਗੁੱਲੀ ਡੰਡਾ ਹੋਇਆ ਹੋਇਆ। ਬਾਕੀ ਸੋਲਾਂ ਕਿੱਲਿਆਂ 'ਚ ਸਾਫ਼ ਪਏ ਨੇ। ਚਾਰ ਕਿੱਲਿਆਂ 'ਚ ਤਾਂ ਐਂ ਦੁਬਾਰੇ ਮੈਂ ਵੀ ਨਹੀਂ ਕਰੀ, ਮੈਂ ਕਿਹਾ ਇਹਨੇ ਮਰਨਾ ਤਾਂ ਹੈ ਨਹੀਂ, ਦੁਬਾਰੇ ਕਰੀ ਦਾ ਫਾਇਦਾ ਨਹੀਂ ਕੋਈ ਵੀ। ਹਰਾ ਲੈ ਗਏ ਸੀ ਮੈਂ ਤੇ ਕਰਮਾ ਵੀਰ, ਹਰੇ ਦਾ ਕੰਮ ਨਿਬੜ ਗਿਆ ਸੀ ਟਾਈਮ ਨਾਲੇ। ਮੈਂ ਹੁਣ ਤਾਂ ਪਾਲਕ ਵੀ ਨਿਸਰ ਗਈ, ਇਹਦਾ ਵੀ ਲੰਘ ਗਿਆ ਟਾਈਮ, ਧਨੀਆ ਵੀ ਨਿਸਰ ਗਿਆ। ਆਹ ਦਿਨਾਂ ਜਾ ਕੇ ਦੇਖੋ ਬਰਸਨ ਫਿਰ ਕਿਵੇਂ ਉੱਠਦੇ ਨੇ, ਜਾਂਦੇ ਨੇ ਟਹਿਕਦੇ ਢਹਿੰਦੇ ਜਾਂਦੇ ਨੇ ਆਹ ਦਿਨਾਂ 'ਚ ਜਾ ਕੇ, ਪਹਿਲਾਂ ਉੱਠਦੇ ਹੈ ਨਹੀਂ। ਨਾਲੇ ਹੁਣ ਵੱਢਦੇ ਡਬਲ ਲੱਗ ਗਏ ਉਹਨਾਂ ਨੂੰ, ਫੇਰ ਵਾਧੂ ਆ। ਸੌਂਫ ਨੂੰ ਵੀ ਪੈ ਗਈ ਡੋਡੀ ਵਧੀਆ। ਹੁਣ ਵੀ ਬਣ ਜੂ ਇਹ 'ਚ ਨਾ, ਫਿਰ ਆਹ ਫੁੱਲ ਫੁੱਲ ਜਿਹੇ ਉੱਤੋਂ ਵੱਢ ਲੈਂਦੇ ਹਾਂ। ਵੱਢ ਹੁੰਦੀ ਆ ਦੋ ਤਿੰਨ ਵਾਰ ਚ ਇਹ। ਹੁਣ ਜਿਵੇਂ ਇਹ ਪੀਲੇ ਫੁੱਲ ਐਨ ਬਣੀ ਪਈ ਆ, ਆਹ ਹਜੇ ਹੁਣ ਨਿਕਲ ਰਹੀ ਆ, ਐ ਨੀ ਗਾ ਵੀ ਇੱਕ ਦਿਨ ਵੱਢੀ ਜਾਊ, ਇਹ ਵੱਢੂ ਹੌਲੀ ਹੌਲੀ ਹੋ ਜੂ ਕਿਲੋ ਡੇਢ ਕਿਲੋ ਖਾਣ ਜੋਗੀ ਵਧੀਆ। ਬਸ ਧਨੀਆ ਨਿਸਰ ਗਿਆ ਹੁਣ, ਇਹਦਾ ਨੀ ਕੋਈ ਹੁਣ। ਥੱਲੇ ਨੇ ਪੱਤੇ ਮਾੜੇ ਮੋਟੇ, ਉੱਪਰੋਂ ਨਿਸਰ ਗਿਆ, ਨਿਸਰੇ ਨੂੰ ਵੱਢੇ ਦਾ ਕੋਈ ਫਾਇਦਾ ਨਹੀਂ।
ਬਾਈ ਯਾਰ, ਫੇਸਬੁੱਕ ਪੇਜ ਦਾ ਮੈਨੂੰ ਦੱਸਿਓ ਜੇ ਕੋਈ ਬੰਦਾ ਇਹਦੀ ਰਿਪੇਅਰ ਕਰਨੀ ਜਾਣਦਾ ਹੋਵੇ ਪੇਜ ਦੀ। ਮੈਨੂੰ ਇਹਦੀ ਨੌਲੇਜ ਘੱਟ ਆ, ਉਹ ਸੈਟਿੰਗ ਜੀ ਕਰਾਉਣੀ ਆ ਇਹਦੀ ਫੇਸਬੁੱਕ ਪੇਜ ਦੀ। ਚਲੋ YouTube ਵਾਲੇ ਤਾਂ ਹਜੇ ਆਪਣਾ ਫੋਲੋਅਰ ਘੱਟ ਨੇ, ਫੇਸਬੁੱਕ ਦੇ ਉੱਤੇ ਇਹਦੀ ਸੈਟਿੰਗ ਜੀ ਕਰਾਉਣੀ ਆ। ਜੇ ਕੋਈ ਹੋਇਆ ਬੰਦਾ ਆਪਣਾ ਕੋਈ, ਮੈਨੂੰ ਦੱਸਿਓ, ਮੈਸੇਜ ਕਰਿਓ। ਫੇਸਬੁੱਕ ਵਾਲੇ ਪੇਜ ਦੀ ਆਪਾਂ ਸੈਟਿੰਗ ਕਰਾਉਣੀ ਆ। ਮੈਨੂੰ ਨੌਲੇਜ ਤਾਂ ਹੈ ਨਹੀਂ ਯਾਰ। ਚਲੋ ਜੇ ਕੋਈ ਭੈਣ ਭਾਈ ਇੱਕਣ ਦੇ ਦੂ ਸਹਿਯੋਗ ਤਾਂ ਵਧੀਆ ਗੱਲ ਆ, ਦੱਸ ਦੂ ਸਾਨੂੰ ਵੀ, ਅਸੀਂ ਵੀ ਕਰਾ ਲਾਂਗੇ ਇਹਦੀ ਸੈਟਿੰਗ, ਸਾਨੂੰ ਵੀ ਪਤਾ ਲੱਗ ਜੂ ਕਿਵੇਂ ਚੱਲਦਾ ਹੁੰਦਾ। ਅਸੀਂ ਤਾਂ ਖਾਲੀ ਵੀਡੀਓ ਬਣਾ ਕੇ ਪਾਈ ਜਾਂਦੇ ਆ ਬਸ, ਉਹ ਵੀ ਮੈਨੂੰ ਸ਼ੌਂਕ ਆ ਵੀਡੀਓ ਬਣਾਉਣ ਦਾ, ਭੁੱਲ ਜਾਂਦਾ ਮੈਂ ਕਈ ਵਾਰ ਤਾਂ ਕੋਈ ਕੰਟੈਂਟ ਜੇ ਦਿਖਾਉਣੇ, ਬਸ ਐਂ ਮੋਟਰ ਮੋਟਰ ਤੇ ਆ ਕੇ ਗੇੜਾ ਮਾਰਦਾ, ਜਦੋਂ ਉਨੀ ਕੁ ਪਾ ਦਿੰਦੇ ਆ। ਚਲੋ ਠੀਕ ਆ ਜੀ।